ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਣਾ ਚੈਨਲ, YouTube channel Rana Sandhu yaar Punjabi, ਆਪਣਾ ਚੈਨਲ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਵਧੀਆ ਕਮੈਂਟ ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਲੱਗਾ। ਤੇ ਦਾਸ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ ਤੇ ਆਪਾਂ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦਿਆਂ ਬਾਰੇ ਡਿਬੇਟ, ਕੰਟੀਨਿਊ ਚਰਚਾ ਡੇਲੀ ਕਰਦੇ ਰਹਿੰਦੇ ਹਾਂ। ਅੱਜ ਆਪਣਾ ਵੀ ਤਰਨਤਾਰਨ ਜ਼ਿਲ੍ਹੇ ਬਾਰੇ ਆਪਾਂ ਸਿਫਤ ਕਰਨੀ, ਤਰਨਤਾਰਨ ਜ਼ਿਲ੍ਹੇ ਬਾਰੇ ਆਪਾਂ ਗੱਲਬਾਤ, ਡਿਬੇਟ ਕਰਨੀ ਹੈ, ਡਿਸਕਸ ਕਰਨੀ। ਤਰਨਤਾਰਨ ਜ਼ਿਲ੍ਹਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਚਰਨ ਛੋਹ ਪ੍ਰਾਪਤ ਜਿਹੜਾ ਗੁਰਦੁਆਰਾ ਮੰਜੀ ਸਾਹਿਬ, ਦਰਬਾਰ ਸਾਹਿਬ ਆਪਣਾ ਤਰਨਤਾਰਨ, ਉੱਥੇ 17.5 ਕਿੱਲਿਆਂ ਜਿਹੜਾ ਸਰੋਵਰ ਬਣਿਆ ਨਾ, ਇਤਿਹਾਸਿਕ, ਆਲ ਵਰਲਡ 'ਚ ਇੰਟਰਨੈਸ਼ਨਲ ਸਭ ਤੋਂ ਵੱਡਾ ਸਰੋਵਰ ਉਹ ਆ। ਤੇ ਜਿੱਥੇ ਦਰਸ਼ਨ ਮੇਲੇ ਕਰਕੇ ਬੜਾ ਆਨੰਦ, ਚਮੜੀ ਦੇ ਰੋਗ ਦੂਰ ਹੁੰਦੇ। ਜਿਸ ਕਿਸੇ ਵੀਰ ਨੂੰ ਚਮੜੀ ਦਾ ਰੋਗ ਹੋਵੇ, ਉੱਥੇ ਕਰੋ। ਇਹ ਉੱਥੇ ਮੱਸਿਆ ਵੀ ਲੱਗਦੀ ਹੈ ਮਹਾਰਾਜ ਦੀ, ਹਰ ਹਰ ਮਹੀਨੇ ਜਿਹੜੀ ਮੱਸਿਆ ਆਉਂਦੀ, ਬੜੇ ਆਪਣੇ ਬੜੇ ਪਿੰਡ ਚੋਂ, ਸ਼ਹਿਰਾਂ ਚੋਂ ਮੱਸਿਆ, ਢਾਡੀ, ਕਵਿਸ਼ਰੀ, ਕਥਾ ਕੀਰਤਨ ਲੱਗਦੇ ਨੇ। 14 ਲੱਗਦੀ ਆ ਆਪਣੀ ਮੱਸਿਆ, 14 ਲੱਗਦੀ ਆ ਤੇ ਬਹੁਤ 24 ਘੰਟੇ ਲੰਗਰ ਆ। ਤੇ ਇਸ ਤੋਂ ਬਾਅਦ ਆਪਾਂ ਆ ਜਾਓ ਵੀ ਆਪਣਾ ਸਿੰਥੈਟਿਕ ਜਿਹੜਾ ਆਪਣਾ ਐਥਲੀਟ ਵਾਲਾ ਉੱਥੇ ਆਪਣਾ ਸਟੇਡੀਅਮ ਬਣਿਆ ਤਰਨਤਾਰਨ ਜ਼ਿਲ੍ਹੇ ਝਬਾਲ ਰੋਡ ਤੇ, ਪੁਲਿਸ ਲਾਈਨ ਜਿਹਨੂੰ ਕਹਿੰਦੇ ਆ। ਪੁਲਿਸ ਲਾਈਨ ਦੇ ਵਿੱਚ ਦਾਸ ਨੇ ਭਰਤੀ ਵੇਖੀ, ਪੰਜਾਬ ਪੁਲਿਸ ਦੀ ਉੱਥੇ ਭਰਤੀ ਹੋਈ ਸੀ। ਉੱਥੇ long jump, high jump race ਹੁੰਦੀ ਆ, ਸਾਰਾ ਕੁਝ ਉੱਥੇ A to Z ਹੁੰਦਾ, ਕਿਉਂਕਿ ਉਹ ਜਿਹੜਾ ਸਿੰਥੈਟਿਕ ਬਣਿਆ ਨਾ ਐਥਲੀਟ ਵਾਲਾ ਆਪਣਾ ਗਰਾਊਂਡ ਬਣੀ, ਉਹ ਰਬੜ ਦੀ ਬਣੀ। ਜਿੱਦਾਂ ਤੁਸੀਂ ਮੁਹਾਲੀ, ਸੰਗਰੂਰ ਟੀਵੀਆਂ 'ਚ ਵੇਖ, ਜਿੱਥੇ ਉਸੇਨ ਬੋਲਟ ਭੱਜਦੇ, ਮਿਲਖਾ ਸਿੰਘ ਹੁਣੀ, ਜਿੱਥੇ ਰਬੜ ਲੱਗੀ ਹੁੰਦੀ, ਉਹ ਵਾਲਾ ਸਟੇਡੀਅਮ ਬਣਿਆ, ਕਿਉਂਕਿ ਤਰਨਤਾਰਨ ਦਾ ਬੜਾ ਵਧੀਆ, ਜ਼ਿਲ੍ਹੇ 'ਚ ਬਹੁਤ ਵਧੀਆ ਸਟੇਡੀਅਮ ਬਣਿਆ। ਉਹ ਤੋਂ ਬਾਅਦ ਆ ਜਾਓ ਤੁਸੀਂ ਆਪਣਾ ਬੱਸ ਸਟੈਂਡ। ਬੱਸ ਸਟੈਂਡ ਬਹੁਤ ਵਧੀਆ ਸੇਫ ਬਣਿਆ ਵਾ, ਪੀਣ ਵਾਲਾ ਪਾਣੀ ਬਣਿਆ, ਪੱਖੇ ਲੱਗੇ ਨੇ, ਬਹੁਤ ਵਧੀਆ ਸੇਫਟੀ ਤੇ ਸਹੂਲਤਾਂ ਨਾਲ ਪੂਰਾ ਲੈਸ ਹੋਇਆ ਤਰਨਤਾਰਨ ਬੱਸ ਅੱਡਾ, ਜਿੱਥੋਂ ਤੁਸੀਂ ਅੰਮ੍ਰਿਤਸਰ, ਖਡੂਰ ਸਾਹਿਬ, ਤਰਨਤਾਰਨ, ਜਿੱਥੇ ਮਰਜ਼ੀ A to Z ਜਿਹੜੇ ਮਰਜ਼ੀ ਕੋਨੇ 'ਤੇ ਚੱਲ ਜਾਓ ਪੰਜਾਬ 'ਚ, ਉੱਥੋਂ ਬੱਸਾਂ ਸਰਕਾਰੀ ਤੇ ਪ੍ਰਾਈਵੇਟ ਚੱਲਦੀਆਂ। ਬਹੁਤ ਵਧੀਆ ਤਰਨਤਾਰਨ ਜ਼ਿਲ੍ਹੇ ਦਾ ਬੱਸ ਸਟੈਂਡ ਆ, ਜੋ ਬਹੁਤ ਵਧੀਆ ਵਾ, ਨਿਕਾਸੀ ਹੋਈ, ਬਹੁਤ ਵਧੀਆ, ਪੀਣ ਵਾਲਾ ਠੰਡਾ ਪਾਣੀ, ਪੱਖੇ, ਕੂਲਰ, ਸਾਰਾ ਕੁਝ ਲੈਸ A to Z, ਬਹਿਣ ਲਈ ਸੁਵਿਧਾ ਬੱਚਿਆਂ ਲਈ, ਬਜ਼ੁਰਗਾਂ ਲਈ, ਪੱਖੇ ਲੱਗੇ ਨੇ, ਬਹੁਤ ਵਧੀਆ ਸੇਫ ਆ। ਉਸ ਤੋਂ ਬਾਅਦ ਤੁਸੀਂ ਸਟੇਸ਼ਨ ਦੀ ਗੱਲ ਕਰ ਲੈਂਦੇ ਹਾਂ। ਆਪਣਾ ਜਿਹੜਾ ਸਟੇਸ਼ਨ ਆ, ਸਟੇਸ਼ਨ ਵੀ ਬਹੁਤ ਵਧੀਆ ਹਾਈ ਸਟੈਂਡਰਡ ਸਟੇਸ਼ਨ ਆ, ਪੱਖੇ ਲੱਗੇ ਨੇ, ਸਾਰੀਆਂ ਸਹੂਲਤਾਂ ਨੇ। ਉਸ ਤੋਂ ਬਾਅਦ ਪੀਣ ਵਾਲਾ ਪਾਣੀ, ਕੂਲਰ ਲੱਗੇ ਨੇ। ਤੇ ਉਸ ਤੋਂ ਬਾਅਦ ਇਹ ਆ ਵੀ ਤਰਨਤਾਰਨ ਜਿਹੜੀ ਬਿਆਸ ਨੂੰ ਟ੍ਰੇਨ ਚੱਲਦੀ ਆ, ਤਰਨਤਾਰਨ, ਗੋਇੰਦਵਾਲ, ਰਈਆ, ਬਿਆਸ, ਜਿਹੜੇ ਯੂਪੀ ਵਾਲੇ ਆਪਣੇ ਜਾਂ ਦੋਸਤ ਆ, ਉਹ ਬਿਆਸ ਹੀ ਉਤਰ ਸਕਦੇ। ਜਿੰਨਾ ਤੱਕ ਤੁਸੀਂ ਬਿਆਸ ਤੋਂ ਅੰਮ੍ਰਿਤਸਰ ਆਉਣਾ, ਉਹਨਾਂ ਤੱਕ ਤੁਸੀਂ ਬਿਆਸ ਵਾਲੀ ਟ੍ਰੇਨ ਫੜ ਕੇ ਤਰਨਤਾਰਨ ਆ ਸਕਦੇ। ਤਰਨਤਾਰਨ ਜਿੱਥੇ ਮਰਜ਼ੀ ਤੁਸੀਂ ਆਉਣਾ। ਇਹ ਬਹੁਤ ਵੱਡੀ ਸਹੂਲਤ ਆ ਆਪਣੇ ਤਰਨਤਾਰਨ ਜ਼ਿਲ੍ਹੇ ਨੂੰ, ਜਿਹੜੀ ਤਰਨਤਾਰਨ ਤੋਂ ਬਿਆਸ ਟ੍ਰੇਨ ਚੱਲਦੀ ਹੈ ਸਵੇਰੇ 8 ਤੋਂ, ਫਿਰ 2 ਘੰਟੇ ਵਾਪਸੀ, ਤਿੰਨ ਗੇੜੇ ਲਾਉਂਦੀ ਹੈ। ਉਸ ਤੋਂ ਬਾਅਦ ਪੱਟੀ ਵਾਲੀ ਟ੍ਰੇਨ ਪੱਟੀ ਤੋਂ ਖੇਮਕਰਨ, ਤਰਨਤਾਰਨ ਵਿੱਚੋਂ ਦੀ ਹੋ ਕੇ ਜਾਂਦੀ ਹੈ, ਜਿਹੜਾ ਵੀ 40-50 ਪਿੰਡਾਂ ਨੂੰ ਬਹੁਤ ਬੜਾ ਬੈਨੀਫਿਟ ਆ ਵੀ, ਕਿਉਂਕਿ 10 ਰੁਪਏ ਜਾਂ 20 ਰੁਪਏ ਕਿਰਾਇਆ ਲੱਗਦਾ। ਖੇਮਕਰਨੋਂ ਆਪਣਾ ਅੰਮ੍ਰਿਤਸਰ ਦਾ 20 ਲੱਗਦਾ ਤੇ ਅੰਮ੍ਰਿਤਸਰੋਂ ਪੱਟੀ ਦੇ 10 ਰੁਪਏ ਲੱਗਦੇ, ਜੋ ਬਹੁਤ ਵਧੀਆ ਮੋਦੀ ਸਹੂਲਤ ਹੈ ਮੋਦੀ ਸਾਹਿਬ ਨੇ, ਜੋ ਰੇਲ ਮੰਤਰੀ ਸਾਹਿਬ ਨੇ ਬਹੁਤ ਵਧੀਆ ਤੋਰੀ, ਕਿਉਂਕਿ 70 ਰੁਪਏ, ਕਿਉਂਕਿ ਤੁਹਾਨੂੰ ਪਤਾ 5-10 ਰੁਪਏ ਹੁਣ ਪੈਟਰੋਲ ਡੀਜ਼ਲ ਮਹਿੰਗਾ ਤੇ ਇਸ ਕਰਕੇ ਇਹਨਾਂ ਨੂੰ ਪਨਬੱਸ, ਰੋਡਵੇਜ ਨੂੰ, ਹੈ ਨਾ, ਇਹਨਾਂ ਨੂੰ ਸਾਰਿਆਂ ਨੂੰ ਵਧਾਉਣਾ ਪੈਂਦਾ, ਕਿਉਂਕਿ ਉਹਨਾਂ ਦੀ ਮਜਬੂਰੀ ਪਿੱਛੋਂ ਪ੍ਰੈਸ਼ਰ ਪੈਂਦਾ ਜਦੋਂ 5, 10, 2 ਰੁਪਈਏ ਤੇਲ ਵੱਧ ਜੇ। ਤੁਸੀਂ ਟ੍ਰੇਨ ਦਾ ਸਫ਼ਰ ਵਧੀਆ ਕਰ ਸਕਦੇ ਜੀ। ਇਹ ਤੋਂ ਬਾਅਦ ਤੁਸੀਂ ਲਾ ਲਓ ਹਿਸਾਬ ਆਪਣਾ ਡੀਸੀ ਦਫ਼ਤਰ ਜਿਹੜਾ ਤਰਨ ਤਾਰਨ ਬਹੁਤ ਵਧੀਆ, ਡੀਸੀ ਸਾਹਿਬ ਬਹੁਤ ਵਧੀਆ ਨੇ, ਏਡੀਸੀ, ਜੋ ਵੀ 40-50 ਪਿੰਡਾਂ 'ਚ ਜੋ ਕੋਈ ਵੀ ਕੋਈ ਸੜਕ ਬੰਨ੍ਹਣੀ ਹੋਵੇ, ਕੋਈ ਗਰਾਊਂਡ ਬੰਨ੍ਹਣੀ ਹੋਵੇ, ਐਸਡੀਐਮ ਰਹਿੰਦੇ ਨੇ, ਬਹੁਤ ਵਧੀਆ ਇਨਸਾਨ ਨੇ, 24 ਘੰਟੇ ਹਾਜ਼ਰ ਹੁੰਦੇ। ਕੋਈ ਵੀ ਪ੍ਰੋਬਲਮ ਜੇ ਕਿਸਾਨਾਂ ਨੂੰ ਆਉਂਦੀ ਹੈ ਜਾਂ ਮਜ਼ਦੂਰਾਂ ਨੂੰ ਆਉਂਦੀ ਜਾਂ ਪਨਬੱਸ ਰੋਡਵੇਜ ਨੂੰ ਆਉਂਦੀ ਹੈ, ਤੇ ਡੀਸੀ ਸਾਹਿਬ ਸਾਡੇ 24 ਘੰਟੇ ਹੁੰਦੇ ਨੇ। ਤੇ ਬਾਕੀ ਬਹੁਤ ਵਧੀਆ ਤਰਨ ਤਾਰਨ ਸ਼ਹਿਰ ਆ, ਆਸੇ ਪਾਸੇ ਤੁਸੀਂ ਵੇਖ ਸਕਦੇ ਹੋ ਪੇੜ ਪੌਦੇ ਵਧੀਆ, ਬੰਦੇ ਵੀ ਇਨਸਾਨ ਵੀ ਵਧੀਆ ਰਹਿੰਦੇ ਨੇ, ਕੋਈ ਲੁੱਟ ਖੋਹ ਮਤਲਬ ਸਨੈਚਿੰਗ ਕੋਈ ਇਹੋ ਜਿਹਾ ਤਰਨ ਤਾਰਨ, ਕਿਉਂਕਿ ਚਰਨ ਛੋਹ ਪ੍ਰਾਪਤ ਗੁਰੂ ਅਰਜਨ ਦੇਵ ਦੀ ਧਰਤੀ ਹੈ, ਜਿੱਥੇ ਗੁਰੂ ਦਾ ਪੈਰ ਪੈ ਜਾਏ ਉਹ ਸਾਰਾ ਸ਼ਹਿਰ ਹੀ ਪਵਿੱਤਰ ਹੋ ਜਾਂਦਾ। ਬਹੁਤ ਵਧੀਆ ਤਰਨ ਤਾਰਨ ਸ਼ਹਿਰ, ਸਾਡਾ ਜ਼ਿਲ੍ਹਾ ਪੈਂਦਾ ਤਰਨ ਤਾਰਨ, ਕਿਉਂਕਿ 40-50 ਪਿੰਡਾਂ ਦਾ ਜੋ ਵੀ ਕੰਮ ਆ, ਸੇਵਾ ਕੇਂਦਰ ਉੱਥੇ ਆ ਵੀ ਜਿਹੜਾ ਮੌਤ, ਜਨਮ ਦਾ ਸਰਟੀਫਿਕੇਟ, ਆਧਾਰ ਕਾਰਡ, ਪੈਨ ਕਾਰਡ ਦਾ ਹੋਇਆ, ਕੋਈ ਆਪਾਂ ਲਾਇਸੈਂਸ ਬਣਾਉਣਾ, ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ ਵਾ, ਕੋਈ ਆਪਾਂ A to Z ਕੰਮ ਕਰਾਉਣਾ, ਉਹ ਸਾਰੇ ਇਹ ਸੇਵਾ ਕੇਂਦਰ ਹੁੰਦੇ ਨੇ, ਜਿਹੜਾ ਬਹੁਤ ਵਧੀਆ ਲੈਸ ਆ, ਇਹ ਪੱਖੇ ਲੱਗੇ, ਪਾਣੀ ਲੱਗੇ, ਕੋਈ ਮੁਸ਼ਕਲ ਨਾ ਆਵੇ 40-50 ਪਿੰਡਾਂ ਨੂੰ। ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਬਹੁਤ ਪਿੰਡ ਪੈਂਦੇ ਨੇ, ਕਿਉਂਕਿ 100 ਚੋਂ 70-80% ਪਿੰਡ ਪੈਂਦਾ, ਪੇਂਡੂ ਇਲਾਕਾ ਪੈਂਦਾ ਆਪਾਂ ਨੂੰ, 20-25% ਸ਼ਹਿਰ ਹੁੰਦੇ ਨੇ, ਕਿਉਂਕਿ ਪਿੰਡਾਂ 'ਚ ਹੀ ਸਹੂਲਤਾਂ, ਪਿੰਡਾਂ 'ਚ ਦੁੱਧ ਆਉਣਾ, ਹੈ ਨਾ, ਪਿੰਡਾਂ 'ਚ ਸਾਰਾ ਕੰਮ ਆਉਂਦਾ ਵਾ, ਕਿਉਂਕਿ ਪਿੰਡ 'ਚ ਸਬਜ਼ੀ ਖਾਂਦੇ ਆਪਾਂ ਪਿੰਡੋਂ, ਸਾਰਾ ਕੁਝ A to Z ਪਿੰਡੋਂ ਆਉਂਦਾ। ਉਹ ਸ਼ਹਿਰ 'ਚ ਆਣ ਕੇ ਬ੍ਰਾਂਡ ਲਾ ਕੇ ਤੇ ਉਹ ਆਪਣੇ ਘਰਾਂ 'ਚ ਆਉਂਦਾ ਪੈਕਟਾਂ ਰਾਹੀਂ। ਬਾਕੀ ਤਰਨ ਤਾਰਨ ਸ਼ਹਿਰ ਤੇ ਮੈਂ ਦਾਸ ਤੇ ਜਾਂਦਾ ਰਹਿੰਦਾ, ਬਹੁਤ ਵਧੀਆ ਵਾ, ਬਹੁਤ ਵਧੀਆ ਪਿੰਡ, ਸਾਰੇ ਲਾਗੇ ਛਾਗੇ ਦੇ ਪਿੰਡ ਆ, ਬਹੁਤ ਵਧੀਆ ਇਨਸਾਨ ਆ ਉੱਥੋਂ ਦੇ, ਸਾਰੇ ਪ੍ਰੇਮ ਪਿਆਰ ਵਾਲੇ। ਬਾਕੀ ਤੁਸੀਂ ਲਾ ਲਓ ਹਿਸਾਬ ਵੀ ਉੱਥੇ ਮਾਲ ਵੀ ਖੁੱਲ੍ਹੇ ਨੇ, ਬਹੁਤ ਸ਼ੌਪ ਆ। ਹੁਣ ਤੁਸੀਂ ਵੇਖ ਸਕਦੇ ਜੋ ਵੀ A to Z ਉੱਥੇ ਸਮਾਨ ਸਾਰਾ ਮਿਲਦਾ ਹੈ। ਤਰਨ ਤਾਰਨ ਜ਼ਿਲ੍ਹਾ ਆਪਣਾ ਬਹੁਤ ਵਧੀਆ, ਕਿਉਂਕਿ ਆਪਣੇ ਸ਼ਹਿਰ ਦੀ ਸਿਫਤ ਕਰਾਂਗੇ ਤੇ ਫੇਰ ਹੀ ਅੱਗੇ ਅਗਲੇ ਪਾਸੇ। ਹੁਣ ਘਰ ਸਾਫ਼ ਰੱਖਾਂਗੇ ਤੇ ਫੇਰ ਹੀ ਅਗਲੇ ਦੇ ਘਰ ਆਪਾਂ ਸਾਫ਼ ਰੱਖਾਂਗੇ। ਇਸ ਕਰਕੇ ਸਾਡਾ ਤਰਨ ਤਾਰਨ ਜ਼ਿਲ੍ਹੇ ਦਾ ਅੱਜ ਇਹ ਸੀ ਵੀ ਗੱਲਬਾਤ ਕਰਾਂਗੇ, ਟੌਪਿਕ ਸਾਡਾ ਇਹ ਵੀ ਤਰਨ ਤਾਰਨ ਜ਼ਿਲ੍ਹੇ ਸਿਫਤ ਗੱਲਬਾਤ ਕਰਾਂਗੇ, ਤੇ ਕੋਈ ਗਲਤੀ ਹੋਈ ਤਾਂ ਮਾਫ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।